ਅੱਜ ਕਿੱਥੇ ਆਏ ਹੋਏ ਆ ਤੁਸੀਂ?
ਅਸੀਂ ਇੱਥੇ ਆਪਣਾ ਐਸਕੇ ਟੈਕਸ ਵਾਲਿਆਂ ਕੋਲ।
ਓਕੇ ਓਕੇ, ਅੱਜ ਕੱਪੜੇ ਖਰੀਦਦੇ ਤੁਸੀਂ?
ਹਾਂਜੀ, ਅਸੀਂ।
ਜੀ।
ਸਾਨੂੰ ਅੱਜ ਪਤਾ ਲੱਗਿਆ ਸੀ ਵੀ ਉੱਥੇ ਵੀ ਸੇਲ ਲੱਗੀ ਹੋਈ ਹੈ ਵੀ ਲਾਸਟ ਡੇ ਆ।
ਅੱਛਾ ਜੀ।
ਤੇ ਚਲੋ ਹੁਣ ਹਲੇ ਅਸੀਂ ਕਹਿੰਦੇ ਹੀ ਕਰਦੇ ਵੀ ਚਲੋ ਵੀ ਅਸੀਂ ਵੀ ਦੇਖਿਆ ਹੀ ਜਾ ਕੇ।
ਜੀ, ਇਸ ਤੋਂ ਪਹਿਲਾਂ ਵੀ ਕਦੇ ਆਏ ਆ
ਹਾਂਜੀ ਹਾਂਜੀ। ਹਾਂਜੀ, ਪਹਿਲਾਂ ਆਏ ਸੀ ਇੱਕ ਵਾਰ, ਫੇਰ ਆਉਂਗੇ ਜੇ ਇੱਕ ਵਾਰ।
ਸੇਲ? ਅੱਛਾ ਜੀ, ਫੇਰ ਆਉਣਾ।
ਭੈਣਾਂ ਦੇ।
ਓਕੇ, ਸੋ ਕੱਪੜਾ ਕਿਵੇਂ ਲੱਗਿਆ ਤੁਹਾਨੂੰ?
ਹਾਂਜੀ। ਕੱਪੜਾ ਬਹੁਤ ਵਧੀਆ ਜੀ।
ਰੇਟ?
ਰੇਟ ਵੀ ਪੂਰਾ ਸਹੀ ਹੈ।
ਇਹ DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਪਹਿਲਾਂ ਵੀ ਅਸੀਂ ਤੁਹਾਨੂੰ ਵੀਡੀਓ ਦਿਖਾ ਚੁੱਕੇ ਹਾਂ ਜੋ ਐਸਕੇ ਟੈਕਸਟਾਈਲ ਮੋਰਿੰਡਾ ਦੇ ਵਿੱਚ ਹੈ। ਮੋਰਿੰਡੇ ਤੋਂ ਜਦੋਂ ਆਪਾਂ ਲੁਧਿਆਣੇ ਨੂੰ ਜਾਂਦੇ ਹਾਂ, ਹਾਈਵੇ ਤੇ ਇਹ ਜੋ ਐਸਕੇ ਟੈਕਸਟਾਈਲ ਹੈ, ਜੋ ਰਾਜ ਮਹਿਲ ਪੈਲੇਸ ਹੈ, ਉਹਦੇ ਬਿਲਕੁਲ ਸਾਹਮਣੇ ਹੈ। ਸੋ ਤੁਸੀਂ ਪਿੱਛੇ ਦੇਖ ਸਕਦੇ ਹੋ, ਇਹ ਜੋ ਸੇਲ ਲੱਗੀ ਹੋਈ ਹੈ, ਬਹੁਤ ਭੀੜ ਉਮੜੀ ਹੋਈ ਹੈ। ਸੋ ਗਾਹਕਾਂ ਦੀ ਵੱਖ-ਵੱਖ ਥਾਵਾਂ ਤੋਂ ਇੱਥੇ ਗਾਹਕ ਆ ਰਹੇ ਨੇ ਅਤੇ ਆਪਣਾ ਫਾਇਦਾ ਲੈ ਰਹੇ ਨੇ। ਅੱਜ ਇਕੱਤੀ ਮਈ ਹੈ, ਇਕੱਤੀ ਮਈ ਤੱਕ ਇਹ ਜੋ ਸੇਲ ਸੀ, ਸੋ ਇਸ ਨੂੰ ਹੋਰ ਵਧਾ ਦਿੱਤਾ ਗਿਆ ਹੈ। ਆਪਾਂ ਚੱਲਦੇ ਹਾਂ ਉਧਰ, ਵੀਰ ਜੀ ਦੇ ਨਾਲ ਗੱਲਬਾਤ ਵੀ ਕਰਦੇ ਹਾਂ, ਤੁਹਾਨੂੰ ਇਹ ਦਿਖਾਉਂਦੇ ਹਾਂ ਪੂਰੀ ਜਾਣਕਾਰੀ ਕਿ ਕਦੋਂ ਤੱਕ ਇਹ ਸੇਲ ਅੱਗੇ ਵਧਾਈ ਗਈ ਹੈ। ਹਾਂਜੀ ਵੀਰ ਜੀ, ਕੀ ਹਾਲ ਹੈ ਜੀ?
ਧੀਮਾਨ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ, ਠੀਕ ਠਾਕ ਹੋ ਜੀ?
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਸੋ ਬਹੁਤ ਵਧੀਆ ਕੰਮ ਚੱਲ ਰਿਹਾ ਜੀ, ਬੜੀ ਭੀੜ ਉਮੜੀ ਹੋਈ ਹੈ, ਦੇਖੋ ਕਿ ਕਿਸ ਤਰ੍ਹਾਂ ਗਾਹਕ ਤੇ ਗਾਹਕ ਚੜਿਆ ਪਿਆ।
ਬਿਲਕੁਲ ਬਿਲਕੁਲ
ਠੀਕ ਹੈ ਜੀ, ਤੇ ਕੀ ਕਹੋਗੇ ਤੁਸੀਂ, ਹੁਣ ਇਹ ਸੇਲ ਕਿਵੇਂ ਵਧਾਈ ਹੈ, ਕਿੰਨੇ ਦਿਨਾਂ ਲਈ ਵਧਾਈ ਹੈ?
ਬਿਲਕੁਲ। ਪਹਿਲਾਂ ਤਾਂ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਸਾਰਿਆਂ ਦਾ welcome ਹੈ ਜਿਹੜਾ ਕਿ ਧੀਮਾਨ ਸਾਹਿਬ ਦੇ ਮਾਧਿਅਮ ਰਾਹੀਂ ਅਸੀਂ ਤੁਹਾਨੂੰ ਮਿਲ ਪਾਉਂਦੇ ਆ। ਤੇ ਪਹਿਲਾਂ ਤਾਂ ਅੱਜ ਦੇਖੋ ਜੀ, ਅੱਜ ਇਕੱਤੀ ਤਰੀਕ ਦਾ ਨਜ਼ਾਰਾ ਦੇਖੋ ਤੁਸੀਂ। ਆ ਦੇਖੋ, ਪੂਰੇ ਕਸਟਮਰ ਹੁੰਮ ਹੁਮਾ ਕੇ ਪਹੁੰਚੇ ਹੋਏ ਨੇ ਜੀ, ਪੂਰਾ ਪੰਡਾਲ ਭਰਿਆ ਹੋਇਆ।
ਤੇ ਆਪਾਂ ਜਿੱਦਾਂ ਕਿ ਕਰੀ ਸੀਗੀ ਸੇਲ ਵੀਹ ਮਈ ਤੋਂ ਲੈ ਕੇ ਇਕੱਤੀ ਮਈ ਤੱਕ, ਲਾਸਟ ਦਿਨ ਸੀ ਅੱਜ ਇਕੱਤੀ ਮਈ ਦਾ। ਗਾਹਕਾਂ ਦੀ ਭਰਪੂਰ ਮੰਗ ਨੂੰ ਦੇਖਦੇ ਹੋਏ ਅੱਜ ਆਪਾਂ ਸੇਲ ਨੂੰ ਅੱਗੇ ਵਧਾ ਰਹੇ ਹਾਂ, ਕਿਉਂਕਿ ਕਸਟਮਰ ਦੀ ਕਾਲਸ ਵੀ ਆ ਰਹੀ ਸੀ। ਕਈ ਕਸਟਮਰ ਸਾਨੂੰ ਉਰੇ ਵੀ ਕਹਿ ਕੇ ਗਏ ਕਿ ਛੁੱਟੀਆਂ ਜਿਸ ਤਰ੍ਹਾਂ ਟੀਚਰਾਂ ਨੂੰ ਲੇਟ ਹੋਈਆਂ ਜਾਂ ਅੱਗੇ ਹਨਾ, ਉਹਦੇ ਕਰਕੇ ਵੀ ਕਈ ਕਸਟਮਰ ਦੇ ਵਿਆਹ ਨੇ ਜਿਵੇਂ ਅੱਗੇ ਜਾਂ ਤਨਖਾਹ ਦਾ ਹਨਾ, ਐਦਾਂ ਕੁਝ ਕਰਕੇ ਵੀ ਵੀ ਕਸਟਮਰ ਕਹਿੰਦੇ ਥੋੜਾ ਅੱਗੇ ਨੂੰ ਵਧਾਇਆ ਜਾਵੇ ਸੇਲ ਨੂੰ। ਗਾਹਕਾਂ ਦੀ ਭਰਪੂਰ ਮੰਗ ਨੂੰ ਦੇਖਦੇ ਹੋਏ ਅੱਜ ਆਪਾਂ ਵਧਾ ਰਹੇ ਹਾਂ। ਡੇਟ ਆਪਾਂ ਹੁਣ ਫਾਈਨਲ ਕੀਤੀ ਹੈ, ਯਾਨੀ ਕਿ ਦਸ ਦਿਨ ਆਪਾਂ ਹੋਰ ਅੱਗੇ ਲੈ ਕੇ ਜਾਵਾਂਗੇ ਸੇਲ ਨੂੰ, ਯਾਨੀ ਕਿ ਦਸ ਛੇ ਦੋ ਹਜ਼ਾਰ ਚੌਵੀ ਤੱਕ ਸੇਲ ਰਹੂਗੀ ਐਸਕੇ ਟੈਕਸਟਾਈਲ ਦੇ। ਦੂਜੀ ਗੱਲ, ਆਪਾਂ ਜਿਹੜੀ ਆਈਟਮਾਂ ਲਾਈਆਂ ਸੀਗੀਆਂ ਉਹਦੇ 'ਚ ਆਪਾਂ ਰੇਟ ਦੀ ਜਿਵੇਂ ਗਿਰਾਵਟ ਕੀਤੀ ਹੈ। ਪੰਜ ਸੌ ਦੇ ਆਪਾਂ ਵੇਚਦੇ ਸੀ ਪਹਿਲਾਂ ਚਾਰ ਸੂਟ, ਅੱਜ ਆਪਾਂ ਕਰ ਦਿੱਤੇ ਸੀਗੇ ਜੀ। ਆ ਦੇਖੋ, ਡਿਜ਼ਾਈਨ ਬਹੁਤ ਨੇ ਇਹਦੇ 'ਚ, ਨਵੇਂ ਤੋਂ ਨਵੇਂ ਮਾਲ ਆ ਰਹੇ ਨੇ। ਇਹ ਕਰ ਦਿੱਤੇ ਜੀ ਆਪਾਂ ਪੰਜ ਸੌ ਰੁਪਏ ਦੇ ਪੰਜ ਸੂਟ, ਯਾਨੀ ਕਿ ਦਸ ਤਰੀਕ ਤੱਕ ਇਹ ਵਾਲੇ ਹੁਣ ਤੁਹਾਨੂੰ ਮਿਲਣਗੇ ਜੀ ਪੰਜ ਸੌ ਰੁਪਏ ਦੇ ਪੰਜ ਸੂਟ। ਸੂਟ ਜਿੰਨੇ ਮਰਜ਼ੀ ਲੈ ਕੇ ਜਾਓ। ਇਹਦੇ ਨਾਲ ਹੋਰ ਵੀ ਬਹੁਤ ਵੱਡੇ ਵੱਡੇ ਧਮਾਕੇ ਨੇ, ਮੈਂ ਤੁਹਾਨੂੰ ਦਿਖਾਊਂਗਾ ਸਾਰੀ ਵੈਰਾਈਟੀ, ਤੁਸੀਂ ਧਿਆਨ ਨਾਲ ਦੇਖਦੇ ਜਾਣਾ। ਤੇ ਰੋਜ਼ ਨਵੀਂ ਵੈਰਾਈਟੀ ਨਿਕਲ ਕੇ ਆ ਰਹੀ ਹੈ। ਜਿੱਦਾਂ ਕਿ ਆਹ ਦੇਖੋ, ਆਹ ਆਈਟਮ ਕੋਟਾ ਡੋਰੀਆ ਦਾ ਦੁਪੱਟਾ, ਢਾਈ ਮੀਟਰ ਪੂਰੀ ਲੈਂਥ ਦਾ, ਥਾਨ ਚੋਂ ਕਟਾ ਕੇ ਲਓ, ਦੋ ਦੋ ਦੁਪੱਟੇ ਦੀ ਕੱਟ ਹੈ। ਕੋਟਾ ਡੋਰੀਆ ਦਾ ਦੁਪੱਟਾ ਸੌ ਰੁਪਏ ਦਾ ਦੇਣਾ ਜੀ, ਢਾਈ ਮੀਟਰ ਪੂਰਾ ਕੱਟ ਕੇ ਸੌ ਰੁਪਏ ਦਾ। ਉਹ ਤੋਂ ਬਾਅਦ ਆ ਦੇਖੋ, ਪਿਓਰ ਕੈਮਰਿਕ ਦਾ ਸੂਟ, ਬਾਜ਼ਾਰ ਵਿਕਦਾ ਸਾਢੇ ਛੇ ਸੌ ਦਾ, ਸੱਤ ਸੌ ਰੁਪਏ ਦਾ। ਅਸੀਂ ਦੇਣਾ ਜੀ ਬੰਡਲ ਦੇ ਬੰਡਲ ਲੈ ਜਾਓ, ਇੱਕ ਨਾਲ ਇੱਕ ਲੈ ਜਾਓ, ਤੁਸੀਂ ਜਿਵੇਂ ਮਰਜ਼ੀ ਲੈ ਜਾਓ, ਪਿਓਰ ਦੇ ਦੁਪੱਟੇ ਦੇ ਨਾਲ ਸਿਰਫ ਦੇਣਾ ਤਿੰਨ ਸੌ ਰੁਪਏ ਦਾ ਜੀ। ਰੰਗ ਚਾਰਟ ਦੇਖੋ ਤੁਸੀਂ, ਆਲ ਓਵਰ ਸੂਟ ਨਾਲ ਪਿਓਰ ਦਾ ਦੁਪੱਟਾ ਪ੍ਰਿੰਟਡ, ਕਿੰਨੇ ਚ ਦੇਣਾ ਜੀ? ਸਿਰਫ ਤਿੰਨ ਸੌ ਰੁਪਏ ਦਾ ਜੀ। ਜਿੰਨੇ ਮਰਜ਼ੀ ਸੂਟ ਲਓ, ਇੱਕ ਲਓ, ਦੋ ਲਓ, ਦਸ ਲਓ, ਪੰਜਾਹ ਲਓ। ਉਸ ਤੋਂ ਬਾਅਦ ਆ ਦੇਖੋ ਚੁੰਨੀ, ਸੌ ਰੁਪਏ ਦੀ ਵੇਚਦੇ ਸੀਗੇ ਜੀ ਇਹ ਵਾਲੀ ਆਈਟਮ। ਕੱਲ ਪੂਰਾ ਇਹਦੇ ਨਾਲ ਦਾ, ਯਾਨੀ ਕਿ ਪੂਰੇ ਨਗ ਦੇ ਨਗ ਆਣੇ ਨੇ। ਇਹ ਆਈਟਮਾਂ ਅਸੀਂ ਕਰ ਦੇਣੀਆਂ ਜੀ ਸਵਾ ਦੋ ਮੀਟਰ ਚੁੰਨੀ ਸੌ ਰੁਪਏ ਦੀਆਂ ਦੋ, ਕਾਟਨ ਦੀ ਚੁੰਨੀ ਸੌ ਰੁਪਏ ਦੀਆਂ ਦੋ ਕਰ ਦੇਣੀਆਂ ਨੇ। ਡਿਜ਼ਾਈਨ ਬਹੁਤ ਆਣੇ ਨੇ। ਕੱਲ ਤੋਂ ਮੇਲਾ ਫੇਰ ਸ਼ੁਰੂ ਹੈ, ਤੁਸੀਂ ਜਲਦੀ ਤੋਂ ਜਲਦੀ ਪਹੁੰਚੋ ਤੇ ਇਸ ਸੇਲ ਦਾ ਤੁਸੀਂ ਵੱਧ ਤੋਂ ਵੱਧ ਚੜ੍ਹ ਕੇ ਲਾਭ ਉਠਾਓ। ਜਿੱਦਾਂ ਕਿ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਆਹ ਦੇਖੋ, ਆਹ ਚੁੰਨੀਆਂ ਪਿਓਰ ਦੀਆਂ ਚੁੰਨੀਆਂ, ਇਹ ਚੋਂ ਜਿਹੜੀ ਮਰਜ਼ੀ ਚੁੰਨੀ ਛਾਂਟ ਲਓ ਤੁਸੀਂ, ਜਿਹੜੀ ਮਰਜ਼ੀ ਕਢਾਈ ਵਾਲੀ ਲੈ ਲਓ, ਪਿਓਰ ਦੀ ਪਲੇਨ ਲੈ ਲਓ, ਪੰਜਾਹ ਰੁਪਏ ਦੀ ਇੱਕ, ਯਾਨੀ ਕਿ ਸੌ ਰੁਪਏ ਦੀਆਂ ਦੋ ਚੁੰਨੀਆਂ ਦੇਣੀਆਂ। ਜਿੰਨੀਆਂ ਮਰਜ਼ੀ ਚੁੰਨੀਆਂ ਲੈ ਜਾਓ, ਇੱਕ ਲੈ ਜਾਓ, ਦੋ ਲੈ ਜਾਓ, ਪੰਜਾਹ ਲੈ ਜਾਓ, ਸੌ ਲੈ ਜਾਓ, ਪੰਜਾਹ ਰੁਪਏ ਦੀ ਇੱਕ ਚੁੰਨੀ। ਉਹ ਤੋਂ ਬਾਅਦ ਦੇਖੋ ਆਹ ਦੁਪੱਟਾ, ਅੱਜ ਸਪੈਸ਼ਲ ਸਟਾਕ ਆਇਆ ਜੀ। ਤਿੰਨ ਸੌ ਸਾਢੇ ਤਿੰਨ ਸੌ ਰੁਪਏ ਦਾ ਇੱਕ ਦੁਪੱਟਾ ਵਿਕਦਾ ਜੀ ਬਾਜ਼ਾਰ ਦੇ ਵਿੱਚ, ਆਪਾਂ ਕਰ ਦਿੱਤਾ ਜੀ ਸੌ ਰੁਪਏ ਦਾ ਇੱਕ ਦੁਪੱਟਾ, ਯਾਨੀ ਕਿ ਸੌ ਰੁਪਏ ਦੁਪੱਟਾ ਦੇਣਾ ਜੀ, ਕੱਟ ਪੂਰੀ ਢਾਈ ਮੀਟਰ, ਜਿੰਨੇ ਮਰਜ਼ੀ ਦੁਪੱਟੇ ਲਓ। ਉਸ ਤੋਂ ਬਾਅਦ ਬਰੋਸ਼ੇ ਦਾ ਸੂਟ, ਜਿੱਦਾਂ ਤੁਹਾਨੂੰ ਮੈਂ ਦੱਸਿਆ ਹੀ ਹੈ ਜੀ, ਬਰੋਸ਼ੇ ਦਾ ਸੂਟ ਹੈਗਾ ਇੱਕ ਸੌ ਪਚਾਨਵੇਂ ਰੁਪਏ ਦਾ, ਲੀਜੀ ਵੀ ਦਾ ਇੱਕ ਸੌ ਪਚੱਤਰ ਰੁਪਏ ਦਾ। ਉਸ ਤੋਂ ਬਾਅਦ ਆ ਦੇਖੋ ਕਾਟਨ ਦੀਆਂ ਆਈਟਮਾਂ, ਇਹਦੇ ਵਿੱਚ ਵੀ ਤਿੰਨ ਸੌ, ਚਾਰ ਸੌ, ਢਾਈ ਸੌ ਹਰ ਤਰ੍ਹਾਂ ਦੀ ਰੇਂਜ ਹਾਜ਼ਰ ਹੈ। ਤੇ ਉਸ ਤੋਂ ਬਾਅਦ ਕੱਲ ਨੂੰ ਇੱਕ ਹੋਰ ਮਾਲ ਆਣਾ, ਯਾਨੀ ਕਿ ਪੂਰੇ ਬ੍ਰਾਂਡ ਘਰ ਦੇ ਜਿਹੜੇ ਸੂਟ ਵਿਕਦੇ ਨੇ ਪੰਦਰਾਂ ਸੌ, ਦੋ ਹਜ਼ਾਰ, ਪੱਚੀ ਸੌ ਦੀ ਰੇਂਜ ਦੇ ਬ੍ਰਾਂਡ ਘਰ ਦੇ ਲੀਲਣ ਹਰ ਤਰ੍ਹਾਂ ਦੀ ਆਈਟਮ ਹੋਊਗੀ ਉਹਦੇ ਵਿੱਚ। ਉਹ ਅਸੀਂ ਦੇਣੇ ਆ ਜੀ ਨੌਂ ਸੌ ਰੁਪਏ ਦੇ ਦੋ ਸੂਟ, ਪੂਰੇ ਬ੍ਰਾਂਡ ਕਰਕੇ। ਬ੍ਰਾਂਡ ਨਹੀਂ ਨਾਂ ਨਹੀਂ ਬੋਲੂੰਗਾ, ਤੁਸੀਂ ਉਰੇ ਆਓ ਦੇਖੋ ਤੁਸੀਂ, ਕਿਉਂਕਿ ਫਿਰ ਬ੍ਰਾਂਡ ਨਾਮ ਬੋਲਣ ਨਾਲ, ਕਿਉਂਕਿ ਉਹ ਪੰਦਰਾਂ ਸੌ ਦੋ ਹਜ਼ਾਰ ਦੀਆਂ ਖਰੀਦਾਂ ਨੇ। ਮਿੱਲ ਦੇ ਵਿੱਚੋਂ ਸਪੈਸ਼ਲ ਸਟਾਕ ਆ ਰਿਹਾ ਸਾਡੇ ਕੋਲ ਕੱਲ ਨੂੰ, ਉਹ ਅਸੀਂ ਨੌਂ ਸੌ ਰੁਪਏ ਦੇ ਦੇਣੇ ਆ ਦੋ। ਤੇ ਜਲਦੀ ਤੋਂ ਜਲਦੀ ਆ ਕੇ ਤੁਸੀਂ ਇਸ ਸੇਲ ਦਾ ਲਾਭ ਉਠਾਓ। ਤੇ ਜਿਹਦੇ ਨਾਲ ਕਿ ਆਹ ਦੇਖੋ ਹੁਣ ਆਹ ਚੀਜ਼ਾਂ ਹਰ ਵੇਲੇ ਅਵੇਲੇਬਲ ਨੇ, ਟਾਈ ਐਂਡ ਡਾਈ ਆਹ ਦੁਪੱਟੇ ਇਹਨਾਂ ਦੇ ਨਾਲ ਤੇ ਕੁੜਤੇ ਪਜਾਮੇ ਦੇ ਉਹੀ ਸੇਲ ਹਾਜ਼ਰ ਹੈ ਜੀ। ਜਿਵੇਂ ਕਿ ਗੀਜ਼ਾ ਕਾਟਨ ਦਾ ਹਜ਼ਾਰ ਰੁਪਏ ਦਾ ਬਾਹਰ ਵਿਕਦਾ ਸੀਗਾ, ਅੱਜ ਆਪਾਂ ਦੇ ਰਹੇ ਹਾਂ ਹਜ਼ਾਰ ਰੁਪਏ ਦੇ ਤਿੰਨ ਸੂਟ ਕੁੜਤੇ ਪਜਾਮੇ, ਯਾਨੀ ਕਿ ਪੰਦਰਾਂ ਮੀਟਰ ਕੱਪੜਾ, ਜਿਵੇਂ ਮਰਜ਼ੀ ਜਿਹੜੇ ਮਰਜ਼ੀ ਰੰਗ ਚੋਂ ਕਟਾ ਕੇ ਲਓ ਤੁਸੀਂ। ਲੀਜ਼ੀ ਬੀਜ਼ੀ ਦਾ ਆਪਾਂ ਪੰਜ ਸੌ ਰੁਪਏ ਦੇ ਦੋ ਰੇ ਦੇ ਰਹੇ ਹਾਂ, ਪੰਜ ਪੰਜ ਮੀਟਰ ਦੀ ਕੱਟ ਹੈ ਉਹ ਵੀ, ਯਾਨੀ ਕਿ ਹਰ ਤਰ੍ਹਾਂ ਦੀ ਵੈਰਾਈਟੀ ਹਾਜ਼ਰ ਹੈ। ਆਪਾਂ ਆਹ ਦੇਖੋ ਹੁਣ ਆਹ ਚੀਜ਼ਾਂ ਰੋਜ਼ ਨਵੀਆਂ ਤੋਂ ਨਵੀਆਂ ਵੈਰਾਈਟੀਆਂ ਆ ਰਹੀਆਂ ਨੇ। ਜਿਨ੍ਹਾਂ ਨੇ ਵੀ ਇਸ ਸੇਲ ਦਾ ਪਹਿਲਾਂ ਨਹੀਂ ਲਾਭ ਉਠਾਇਆ ਜਾਂ ਕਿਸੇ ਕਾਰਨਾਂ ਕਰਕੇ ਨਹੀਂ ਆ ਸਕੇ, ਉਹ ਅੱਜ ਆ ਕੇ ਗਏ ਸੀ, ਵੀਰ ਜੀ ਅੱਜ ਲਾਸਟ ਦਿਨ ਆ, ਅਸੀਂ ਤਾਂ ਮਾਲ ਪਤਾ ਦੋ ਦਿਨ ਬਾਅਦ ਲੈ ਕੇ ਆਣਾ ਸੀ ਜਾਂ ਸਾਡੇ ਮੈਰਿਜ ਆ ਜੀ ਪੰਜ ਸੱਤ ਦਿਨ ਤੱਕ ਵੀ ਅਸੀਂ ਮਾਲ ਲੈ ਕੇ ਆਣਾ ਸੀ, ਉਹਨਾਂ ਵਾਸਤੇ ਸਪੈਸ਼ਲ ਆਫਰ ਲਾ ਦਿੱਤੀ ਹੈ ਜੀ। ਕਸਟਮਰਾਂ ਦੀ ਮੰਗ ਨੂੰ ਦੇਖਦੇ ਹੋਏ ਵੀ ਆਪਾਂ ਸੇਲ ਵਧਾ ਦਿੱਤੀ ਹੈ ਜੀ ਦਸ ਦਿਨ ਹੋਰ, ਯਾਨੀ ਕਿ ਦਸ ਤਰੀਕ ਛੇਵਾਂ ਮਹੀਨਾ, ਯਾਨੀ ਕਿ ਜੂਨ ਦੋ ਹਜ਼ਾਰ ਚੌਵੀ। ਤੁਸੀਂ ਜਦੋਂ ਮਰਜ਼ੀ ਦਸ ਤਰੀਕ ਤੱਕ ਆ ਕੇ ਇਸ ਸੇਲ ਦਾ ਵੱਧ ਤੋਂ ਵੱਧ ਲਾਭ ਉਠਾ ਸਕਦੇ ਹੋ। ਲੱਖ ਰੁਪਏ ਵਾਲਾ ਕੱਪੜਾ ਪੱਚੀ ਹਜ਼ਾਰ ਚ ਲੈ ਜਾਓ ਜੀ। ਐਦਾਂ ਦੀਆਂ ਆਈਟਮਾਂ ਤੁਸੀਂ ਬਣਾ ਕੇ ਛਾਂਟ ਕੇ ਚੋਂ ਆਈਟਮਾਂ ਲੈ ਕੇ ਜਾ ਸਕਦੇ ਹੋ। ਇਹ ਰੀਅਲੀ ਗੱਲ ਹੈ। ਜਿਵੇਂ ਹੁਣ ਕਰੇਬ ਦੇ ਸੂਟ ਸੀ ਚਾਰ ਸੌ, ਸਾਢੇ ਚਾਰ ਸੌ ਦੀ ਰੇਂਜ ਵਾਲੇ, ਔਰਗੈਂਜ਼ਾ ਸੀਗਾ ਜੀ ਸੌ ਸੌ ਰੁਪਏ ਮੀਟਰ ਦਾ ਔਰਗੈਂਜ਼ਾ, ਉਹ ਅਸੀਂ ਕਰ ਦਿੱਤਾ ਜੀ ਦੋ ਸੌ ਦਾ ਪੰਜ ਮੀਟਰ। ਕਰੇਬ ਦਾ ਸੂਟ ਵੀ ਕਰ ਦਿੱਤਾ ਦੋ ਸੌ ਦਾ ਪੰਜ ਮੀਟਰ। ਠੀਕ ਹੈ ਜੀ, ਜਿਹੜੀ ਮਰਜ਼ੀ ਆਈਟਮ ਲਓ। ਆਹ ਦੇਖੋ, ਆਹ ਆਈਟਮਾਂ ਦੇਖੋ, ਪਿਓਰ ਕਾਟਨ ਦੇ ਉੱਪਰ ਕਾਟਨ ਦੇ ਹੀ ਦੁਪੱਟੇ ਤੇ ਪੂਰੇ ਖੁੱਲੇ ਡੁੱਲੇ ਚਾਰ ਚਾਰ ਪੀਸ ਲਓ, ਇੱਕ ਇੱਕ ਲਓ। ਦਸ ਤਰੀਕ ਤੱਕ ਫਿਰ ਕੋਈ ਬੰਦਿਸ਼ ਨਹੀਂ ਹੈਗੀ ਵੀ ਆਪਾਂ ਚਾਰ ਦਾ ਹੀ ਸੈੱਟ ਲੈਣਾ ਜੀ ਜਾਂ ਤਾਂ ਅੱਠ ਦਾ ਹੀ ਸੈੱਟ ਲੈਣਾ। ਤੁਸੀਂ ਇੱਕ ਲਓ, ਦੋ ਲਓ, ਹਜ਼ਾਰ ਲਓ, ਸਿਰਫ ਮਿਲਣਾ ਜੀ ਇਹ ਲਓ ਜੀ ਤਿੰਨ ਸੌ ਰੁਪਏ ਦਾ ਜੀ। ਕਾਟਨ ਦੁਪੱਟਾ, ਕਾਟਨ ਸੂਟ ਤਿੰਨ ਸੌ ਰੁਪਏ ਰੇਂਜ ਮਿਲਣਾ। ਯਾਨੀ ਕਿ ਇਦਾਂ ਦੀਆਂ ਹਜ਼ਾਰਾਂ ਹੀ ਆਈਟਮਾਂ ਰੋਜ਼ ਆਣੀਆਂ। ਜਿੱਦਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਬ੍ਰਾਂਡਡ ਘਰ ਦੇ ਮਾਲ ਕੱਲ ਉਤਰਨੇ ਨੇ, ਪੂਰੀਆਂ ਮਿੱਲਾਂ ਦੇ ਵਿੱਚੋਂ ਸਿੱਧੇ ਮਾਲ ਆ ਰਹੇ ਨੇ, ਜਿਹੜੇ ਕਿ ਦੋ ਹਜ਼ਾਰ ਪੱਚੀ ਸੌ ਦੀ ਰੇਂਜ ਦੇ ਵਿੱਚ ਵਿਕਣ ਵਾਲੇ ਸੂਟ ਉਹ ਤੁਹਾਨੂੰ ਮਿਲਣੇ ਆ ਜੀ ਨੌਂ ਸੌ ਰੁਪਏ ਦੇ ਦੋ ਸੂਟ। ਆਹ ਦੇਖੋ ਜੀ, ਆਲ ਓਵਰ ਸੂਟ ਵਿਦ ਦੁਪੱਟਾ। ਲਓ ਜੀ ਆਈਟਮ ਦੇਖੋ ਤੁਸੀਂ, ਲੋਕੀ ਕਹਿੰਦੇ ਜੀ ਬਾਸੇ ਵੇਚਦੇ ਆ, ਹੁਣ ਲਓ ਜੀ ਤਾਜ਼ੇ ਪਕੌੜੇ, ਸਾਰੇ ਤਾਜ਼ੇ ਆਣਗੇ। ਹੁਣ ਤੁਸੀਂ ਦੇਖੀ ਆਇਓ ਬਸ ਵੀਡੀਓ ਤੇ ਵੀਡੀਓ ਤੇ ਡਿਜ਼ਾਈਨ ਤੁਸੀਂ ਦੇਖਦੇ ਜਾਣਾ ਵੀ ਹੁਣ ਤਾਜ਼ੇ ਲਾਈਨਾਂ ਲੱਗ ਜਾਣੀਆਂ ਨੇ। ਸਿਰਫ ਦੋ ਸੌ ਪਚਾਨਵੇਂ ਰੁਪਏ ਦੇ ਚੁੰਨੀ ਨਾਲ ਸੂਟ, ਅੱਜ ਤੱਕ ਵੇਚਿਆ ਸੀ ਸਾਢੇ ਤਿੰਨ ਸੌ ਦਾ, ਹੁਣ ਲਵਾਂਗੇ ਦੋ ਸੌ ਪਚਾਨਵੇਂ। ਸਾਰੇ ਮਿਲਣਗੇ ਤਾਜ਼ੇ ਪਕੌੜੇ, ਨਾਲੇ ਓਰੀਜਨਲ ਤੇਲ ਚ ਕੱਢੇ ਹੋਏ। ਲਓ ਜੀ, ਲਓ ਜੀ ਇਹ ਵੀ ਲਓ ਤੁਸੀਂ ਦੋ ਸੌ ਪਚਾਨਵੇਂ ਰੁਪਏ ਚ, ਜਿੰਨੇ ਮਰਜ਼ੀ ਟਰੱਕ ਭਰ ਕੇ ਲੈ ਜਾਓ, ਗੱਡੀਆਂ ਭਰ ਕੇ ਲੈ ਜਾਓ, ਦੋ ਸੌ ਪਚਾਨਵੇਂ ਰੁਪਏ ਦੇ ਵਿੱਚ। ਲਓ ਜੀ ਕਲਰ ਚਾਰਟ ਦੇਖੋ, ਆਹ ਦੇਖੋ ਔਰਗੈਂਜੇ ਦਾ ਸੂਟ, ਪੂਰਾ ਫਰੰਟ ਤੇ ਦੁਪੱਟਾ ਵੀ ਔਰਗੈਂਜੇ ਦਾ। ਸ਼ਰਟ ਚੈੱਕ ਕਰੋ, ਔਰਗੈਂਜੇ ਦਾ ਦੁਪੱਟਾ, ਮਸਲੀਨ ਦੀ ਬਾਟਮ। ਕਿੰਨੇ ਚ ਦੇਣਾ? ਸਿਰਫ ਚਾਰ ਸੌ ਰੁਪਏ ਦਾ ਜੀ। ਲਓ ਜੀ, ਪਿਓਰ ਔਰਗੈਂਜ਼ਾ, ਯਾਨੀ ਕਿ ਇਦਾਂ ਦੇ ਹਜ਼ਾਰਾਂ ਡਿਜ਼ਾਈਨ ਇਹ ਚ ਹਾਜ਼ਰ ਹੈ ਜੀ। ਆ ਦੇਖੋ, ਉਸ ਤੋਂ ਬਾਅਦ ਇੱਕ ਪੈਂਟ ਸ਼ਰਟ ਦਿਖਾਉਂਗਾ ਮੈਂ ਤੁਹਾਨੂੰ। ਆ ਦੇਖੋ, ਆਈਟਮ ਦੇ ਰਹੇ ਹਾਂ ਆਪਾਂ ਸੌ ਰੁਪਏ ਦੀ ਪੈਂਟ ਸ਼ਰਟ ਪੂਰੀ। ਇਹ ਯਾਨੀ ਕਿ ਦੇ ਲੈਣ ਵਾਸਤੇ ਹੈ ਸਿਰਫ ਜੀ, ਅੱਗੇ ਦੀ ਅੱਗੇ ਜਿਹੜੀ ਚੱਲਦੀ ਹੈ ਪੈਂਟ ਸ਼ਰਟ ਹੈ, ਪੂਰੀ ਨਹੀਂ ਹੁੰਦੀ ਯਾਨੀ ਕਿ, ਪਰ ਦੇ ਲੈਣ ਨੂੰ ਵਿਕਦੀਆਂ ਨੇ ਇਹ ਚੀਜ਼ਾਂ, ਠੀਕ ਹੈ ਜੀ। ਬਾਜ਼ਾਰ 'ਚ ਵਿਕਦੀ ਹੈ ਇੱਕ ਸੌ ਪੱਚੀ, ਡੇਢ ਸੌ ਦੀ, ਸਾਡੇ ਕੋਲ ਹੋਲਸੇਲ 'ਚ ਮਿਲਦੀ ਹੈ ਸੌ ਰੁਪਏ ਦੀ। ਹੁਣ ਤੁਹਾਨੂੰ ਦਿਖਾਵਾਂਗੇ ਅਸਲੀ ਚੀਜ਼, ਜਿਹੜੀ ਆਹ ਚੀਜ਼ ਜਿਹੜੀ ਅਸੀਂ ਬਾਏ ਵਨ ਗੈਟ ਵਨ ਫ੍ਰੀ ਦੇ ਰਹੇ ਹਾਂ। ਆਹ ਚੀਜ਼ ਇੱਕ ਨਾਲ ਇੱਕ ਫ੍ਰੀ। ਢਾਈ ਸੌ ਰੁਪਏ ਦੀ ਪੈਂਟ ਸ਼ਰਟ ਇੱਕ ਮਿਲਦੀ ਹੈ ਬਾਜ਼ਾਰ 'ਚ, ਸਾਡੇ ਕੋਲ ਮਿਲਣੀ ਹੈ ਜੀ ਢਾਈ ਸੌ ਦੀਆਂ ਦੋ, ਇੱਕ ਨਾਲ ਇੱਕ ਫ੍ਰੀ। ਚਾਹੇ ਤੁਸੀਂ ਲੈ ਕੇ ਜਾਓ ਪੂਰਾ ਡੱਬਾ ਤੇ ਚਾਹੇ ਲੈ ਕੇ ਜਾਓ ਇੱਕ ਪੀਸ, ਚਾਹੇ ਲੈ ਕੇ ਜਾਓ ਦੋ ਪੀਸ, ਇਹ ਮਿਲਣੀਆਂ ਜੀ ਢਾਈ ਸੌ ਰੁਪਏ ਦੀਆਂ ਦੋ। ਉਹ ਤੋਂ ਬਾਅਦ ਤੁਸੀਂ ਕਸਟਮਰ ਦੇ ਵਿਊ ਵੀ ਲੈ ਸਕਦੇ ਹੋ। ਬਾਕੀ ਕਸਟਮਰ ਨਹੀਂ ਦੂਰੋਂ ਦੂਰੋਂ ਆਏ ਨੇ, ਤੁਸੀਂ ਪੁੱਛ ਵੀ ਸਕਦੇ ਹੋ। ਉਧਰ ਕੁੜਤਾ ਪਜਾਮਾ ਵੀ ਲੱਗਿਆ, ਹਰ ਤਰ੍ਹਾਂ ਦੀ ਵੈਰਾਈਟੀ ਹਾਜ਼ਰ ਆ। ਤੁਸੀਂ ਸੇਲ ਦਾ ਲਾਭ ਤੁਸੀਂ ਦਿਖਾਓ ਜੀ, ਕਿੰਨਾ ਦਾ ਕਸਟਮਰ ਨੂੰ ਮਿਲ ਰਿਹਾ ਜੀ।
ਕੀ ਨਾਮ ਹੈ ਗੁੱਡੀਆ?
ਆਕਾਸ਼ ਦੀ।
ਇਹ ਕਿੱਥੋਂ ਆਏ ਤੁਸੀਂ?
ਮੈਂ ਜੀ ਖੰਟ ਤੋਂ।
ਓਕੇ, ਨੇੜੇ ਹੀ ਆ ਖੰਟ ਇੱਥੇ?
ਹਾਂਜੀ ਹਾਂਜੀ ਹਾਂਜੀ।
ਜੀ, ਸੋ ਅੱਜ ਕੱਪੜੇ ਖਰੀਦੇ ਤੁਸੀਂ?
ਹਾਂਜੀ ਹਾਂਜੀ।
ਕਿਵੇਂ ਲੱਗੇ ਤੁਹਾਨੂੰ ਕੱਪੜੇ ਇਹ?
ਬਹੁਤ ਵਧੀਆ ਲੱਗੀ ਬਹੁਤ।
ਪਹਿਲਾਂ ਵੀ ਆਏ ਤੁਸੀਂ ਇੱਥੇ?
ਨਹੀਂ ਨਹੀਂ, ਮੈਂ ਇੱਥੇ ਪਹਿਲੀ ਵਾਰ ਹੀ ਆਈ ਹਾਂ ਜੀ।
ਓਕੇ, ਸੋ ਕੱਪੜਾ ਕਿਵੇਂ ਲੱਗਿਆ ਤੁਹਾਨੂੰ?
ਹਾਂਜੀ। ਕੱਪੜਾ ਬਹੁਤ ਵਧੀਆ ਜੀ।
ਰੇਟ?
ਰੇਟ ਵੀ ਪੂਰਾ ਸਹੀ ਹੈ।
ਓਕੇ, ਸੋ ਸੇਲ ਹੋਰ ਵੱਧ ਗਈ ਕਹਿੰਦੇ, ਦਸ ਦਿਨ ਲਈ ਹੋਰ ਵਧਾਤੀ, ਤੇ ਫੇਰ ਆਉਂਗੇ?
ਹਾਂਜੀ। ਹਾਂਜੀ ਹਾਂਜੀ ਦਸ ਹਾਂਜੀ ਹਾਂਜੀ। ਜ਼ਰੂਰ ਗੇੜਾ ਲਾਵਾਂਗੇ ਜੀ।
ਠੀਕ ਹੈ ਜੀ, thank you. ਸਤਿ ਸ਼੍ਰੀ ਅਕਾਲ ਜੀ, ਹੋਰ ਕੀ ਹਾਲ ਚਾਲ ਹੈ ਜੀ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਬਸ ਚੜ੍ਹਦੀ ਕਲਾ ਜੀ।
ਕਿੱਥੋਂ ਆਏ ਜੀ ਤੁਸੀਂ?
ਅਸੀਂ ਲੋਕਲ ਮੋਰਿੰਡੇ ਤੋਂ ਆਏ ਜੀ।
ਅੱਛਾ ਜੀ, ਇਹ ਕੱਪੜੇ ਤੁਸੀਂ ਖਰੀਦਣ ਆਏ ਆ ਘਰਦਿਆਂ ਲਈ?
ਅਹ ਹਾਂਜੀ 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 ਹਾਂਜੀ।
ਘਰ ਦੇ ਨਾਲ ਆਏ ਹੋਣੇ ਆ। ਅੱਛਾ ਜੀ,
ਸਾਨੂੰ ਅੱਜ ਪਤਾ ਲੱਗਿਆ ਸੀ ਵੀ ਉੱਥੇ ਵੀ ਸੇਲ ਲੱਗੀ ਹੋਈ ਹੈ, ਵੀ ਲਾਸਟ ਡੇ ਆ।
ਅੱਛਾ ਜੀ,
ਤੇ ਚਲੋ ਹੁਣ ਹਲੇ ਅਸੀਂ ਕਹਿੰਦੇ ਹੀ ਕਰਦੇ ਵੀ ਚਲੋ ਵੀ ਅਸੀਂ ਵੀ ਦੇਖਿਆ ਹੀ ਜਾ ਕੇ ਵੀ ਸੇਲ ਬਹੁਤ ਦੁਨੀਆ ਆ ਰਹੀ ਹੈ।
ਹਾਂਜੀ ਹਾਂਜੀ ਹਾਂਜੀ,
ਚਲੋ ਬੜਾ ਖੁਸ਼ ਹੋਈ ਰੂਹ ਸੰਗਤ ਦੇਖ ਕੇ ਵੀ ਰੇਟ ਵੀ ਜਾਇਜ਼ ਹੈ ਬਿਲਕੁਲ ਔਰ ਕੱਪੜਾ ਵਧੀਆ।
ਅੱਛਾ ਜੀ, ਬਿਲਕੁਲ ਜੀ, ਕੱਪੜਾ ਵਧੀਆ।
ਹਾਂਜੀ ਹਾਂਜੀ, ਬਿਲਕੁਲ
ਹਾਂਜੀ ਹਾਂਜੀ ਹਾਂ। ਸੋ ਸੇਲ ਹੋਰ ਵੀ ਵੱਧ ਗਈ ਤੇ ਹੁਣ ਹੋਰਾਂ ਨੂੰ ਅੱਗੇ ਵੀ ਦੱਸਿਓ, ਹਨਾ ਜੀ?
ਬਿਲਕੁਲ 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 ਦਸ ਤਰੀਕ ਤੱਕ। ਬਿਲਕੁਲ ਬਿਲਕੁਲ ਬਿਲਕੁਲ, ਜ਼ਰੂਰ ਜੀ, ਯੋਗਦਾਨ ਪਾਉਂਗੇ ਵੱਧ ਤੋਂ ਵੱਧ।
ਹਾਂਜੀ ਹਾਂ, ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ, thank ਯੂ ਜੀ।
ਹਾਂਜੀ, ਬਿਲਕੁਲ, ਓਕੇ ਜੀ।
ਅ, ਕੀ ਨਾਮ ਹੈ ਜੀ ਆਪਣਾ?
ਮੰਜੂ ਰਾਣੀ, ਮੋਰਿੰਡੇ ਤੋਂ।
ਓਕੇ, ਕਿੱਥੋਂ ਆਏ ਤੁਸੀਂ? ਮੋਰਿੰਡੇ ਤੋਂ।
ਹਾਂਜੀ, ਅਸੀਂ ਇੱਥੇ ਆਪਣਾ ਐਸਕੇ ਟੈਕਸ ਵਾਲਿਆਂ ਕੋਲ।
ਅੱਜ ਕਿੱਥੇ ਆਏ ਹੋਏ ਆ ਤੁਸੀਂ? ਓਕੇ ਓਕੇ, ਅੱਜ ਕੱਪੜੇ ਖਰੀਦਦੇ ਤੁਸੀਂ?
ਹਾਂਜੀ, ਅਸੀਂ ਦੋ ਤਿੰਨ ਦਿਨ ਪਹਿਲਾਂ ਵੀ ਖਰੀਦ ਕੇ ਗਏ ਸੀ ਤੇ ਅੱਜ ਅਸੀਂ ਦੁਬਾਰੇ ਫੇਰ ਖਰੀਦਣ ਆਏ ਹਾਂ ਤੇ ਆਪਣੇ ਰਿਸ਼ਤੇਦਾਰਾਂ ਨੂੰ ਵੀ ਫੋਨ ਕਰਕੇ ਕਿਹਾ ਵੀ ਇੱਥੋਂ ਆ ਕੇ ਸ਼ਾਪਿੰਗ ਕਰਨ, ਤੇ ਸਾਨੂੰ ਬਹੁਤ ਵਧੀਆ ਲੱਗਿਆ ਕਿ ਅਸੀਂ ਇੱਥੋਂ ਕੱਪੜੇ ਖਰੀਦਦੇ ਹਾਂ ਤੇ ਰੇਟ ਵੀ ਬਹੁਤ ਲੈਸ ਹੈ, ਸਾਨੂੰ ਬਹੁਤ ਵਧੀਆ ਲੱਗਿਆ।
ਅੱਛਾ ਜੀ, ਓਕੇ, ਹਾਂਜੀ ਹਾਂਜੀ, ਵਾਹ ਜੀ ਵਾਹ, ਵਾਹ ਜੀ ਵਾਹ।
Thank you.
ਸੋ ਅੱਗੇ ਨੂੰ ਮਤਲਬ ਆਉਂਦੇ ਰਹੋਗੇ, ਗਾਹਕ ਪੱਕੇ ਬਣ ਗਏ ਇਹਨਾਂ ਦੇ।
ਹਾਂਜੀ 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 ਅੱਗੇ ਨੂੰ ਬਹੁਤ।
ਹਾਂਜੀ, ਠੀਕ ਹੈ ਜੀ, thank you ਜੀ।
ਠੀਕ, thank you so much.
ਆਪਣਾ ਸ਼ੁਭ ਨਾਮ ਕੀ ਹੈ ਜੀ?
Manpreet ji, Bashi Pathana ਤੋਂ।
ਕਿੱਥੋਂ ਆਏ ਤੁਸੀਂ? ਅੱਛਾ ਜੀ, ਅੱਜ ਕਿੱਥੇ ਆਏ ਆ ਪਤਾ?
ਬੂਥਗੜ੍ਹ।
ਬੂਥਗੜ੍ਹ।
ਹਾਂਜੀ।
ਤੇ ਕੀ ਲੱਗਿਆ ਹੋਇਆ ਇੱਥੇ?
ਸੇਲ ਲੱਗੀ ਹੋਈ ਆ, ਬੜੀ ਵਧੀਆ ਸੀ, ਪਹਿਲਾਂ ਵੀ ਆਏ ਸੀ, ਵਧੀਆ ਲੱਗੀ, ਅੱਜ ਵੀ ਖਰੀਦੇ ਆ।
ਅੱਛਾ ਜੀ। ਅੱਛਾ, ਪਹਿਲਾਂ ਵੀ ਖਰੀਦ ਲੈ ਗਏ ਸੀ?
ਹਾਂਜੀ ਹਾਂਜੀ, ਸੋਹਣਾ।
ਵਧੀਆ ਲੱਗਿਆ ਕੱਪੜਾ ਇਹਨਾਂ ਦਾ?
ਹਾਂਜੀ ਹਾਂਜੀ।
ਠੀਕ ਹੈ ਜਾਣੀ ਦੀ।
ਹਾਂਜੀ ਹਾਂਜੀ।
ਇਸ ਤੋਂ ਪਹਿਲਾਂ ਵੀ ਕਦੇ ਆਏ ਆ?
ਹਾਂਜੀ, ਪਹਿਲਾਂ ਆਏ ਸੀ ਇੱਕ ਵਾਰ, ਫੇਰ ਆਉਂਗੇ ਜੀ ਇੱਕ ਵਾਰ।
ਸੇਲ। ਅੱਛਾ ਜੀ, ਫੇਰ ਆਉਣਾ।
ਭੈਣਾਂ ਦੇ ਨਾਲ।
ਹੁਣ ਇਹਨਾਂ ਨੇ ਸੇਲ ਵਧਾਤੀ, ਹੁਣ ਮਤਲਬ ਕਿ ਤੁਹਾਨੂੰ ਮੌਕਾ ਹੋਰ ਮਿਲ ਗਿਆ।
ਦਸ ਦਿਨ, ਹਾਂਜੀ ਹਾਂਜੀ, ਦਸ ਦਿਨ ਹਜੇ ਹੋਰ ਆ, ਭੈਣਾਂ ਦੇ ਨਾਲ ਆਉਂਗੀ ਹੁਣ ਦੁਬਾਰਾ।
ਓਕੇ ਜੀ, ਓਕੇ।
ਲਓ ਜੀ, ਜਿੱਦਾਂ ਆਪਾਂ ਤੁਹਾਨੂੰ ਹੋਰ ਵੈਰਾਈਟੀ ਦਿਖਾਈ ਆ, ਪਿਛਲੀ ਵੀਡੀਓ 'ਚ ਦਿਖਾਏ ਸੀਗੇ ਵੀ ਆਪਾਂ ਕੁੜਤੇ ਪਜਾਮੇ, ਇਹ 'ਚ ਰੋਜ਼ ਹੀ ਰੋਜ਼ ਰੰਗ ਨਵੇਂ ਤੋਂ ਨਵੇਂ ਆ ਰਹੇ ਨੇ। ਵਾਈਟ ਦਾ ਜਿੱਦਾਂ ਆਪਾਂ ਦੇ ਹੀ ਰਹੇ ਹਾਂ, ਦੇਖੋ ਵਾਈਟ ਰੀਅਲ ਗੀਜ਼ਾ ਕਾਟਨ ਇਹ ਤਾਂ ਆਪਾਂ ਦੇ ਹੀ ਰਹੇ ਸੀਗੇ। ਉਸ ਤੋਂ ਬਾਅਦ ਦੇਖੋ ਕਲਰ ਚਾਰਟ, ਸੈਲਫ ਡਿਜ਼ਾਈਨ ਵਿੱਚ ਹਰ ਤਰ੍ਹਾਂ ਦੀ ਵੈਰਾਈਟੀ ਆ ਰਹੀ ਆ ਕੁੜਤੇ ਪਜਾਮੇ ਦੇ ਵਿੱਚ ਵੀ। ਆ ਦੇਖੋ ਰੋਜ਼ ਦੀ ਰੋਜ਼ ਨਵੇਂ ਕਲਰ ਚਾਰਟ ਜੋ ਵੀ ਅੰਦਰ ਪਏ ਨੇ ਆਪਾਂ ਉਹ ਸਾਰੇ ਬਾਹਰ ਲਗਾ ਰਹੇ ਹਾਂ, ਜਿੱਦਾਂ ਜਿੱਦਾਂ ਕਸਟਮਰ ਲਈ ਜਾਂਦਾ ਇਹਦੇ ਵਿੱਚੋਂ ਵੈਰਾਈਟੀ ਆ। ਦੇਖੋ ਜਿਹੜਾ ਮਰਜ਼ੀ ਰੰਗ, ਜਿੱਦਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ ਵੀ ਇਹ ਨਹੀਂ ਹੈਗੀ ਵੀ ਵਾਈਟ ਹੀ ਲੈਣੇ ਆਪਾਂ, ਇੱਕੋ ਥਾਂ ਚੋਂ ਕਟਵਾਣੇ ਆ ਜੀ ਤਿੰਨ ਸੂਟ, ਐਦਾਂ ਦੀ ਕੋਈ ਬੰਦਿਸ਼ ਨਹੀਂ। ਤੁਸੀਂ ਇੱਕ ਰੰਗ ਇਹ ਚੋਂ ਕਟਾਓ, ਇੱਕ ਉਹਦੇ ਚੋਂ ਕਟਾਓ, ਚਾਹੇ ਵਾਈਟ ਸਾਰੇ ਕਟਾਓ, ਰੰਗਦਾਰ ਜਿਹੜਾ ਮਰਜ਼ੀ ਕਟਾਓ। ਯਾਨੀ ਕਿ ਆਪਾਂ ਦੇਣੇ ਆ ਹਜ਼ਾਰ ਦੇ ਤਿੰਨ ਸੂਟ ਜੀ। ਪੰਜ ਮੀਟਰ ਕੱਪੜਾ ਪੂਰਾ ਹੋਊਗਾ ਇੱਕ ਕੁੜਤੇ ਪਜਾਮੇ ਦਾ, ਤਿੰਨ ਕੁੜਤੇ ਕੁੜਤੇ ਪਜਾਮੇ ਚ ਹੋਣਗੇ ਜੀ ਪੰਦਰਾਂ ਮੀਟਰ। ਠੀਕ ਹੈ ਜੀ, ਜਿਹੜਾ ਮਰਜ਼ੀ ਥਾਨ ਲੈ ਜਾਓ, ਚਾਹੇ ਬੰਦ ਦਾ ਬੰਦ, ਚਾਹੇ ਲੈ ਜਾਓ ਕਟਾ ਕੇ ਪੰਜ ਪੰਜ ਮੀਟਰ, ਮਿਲਣਾ ਸਿਰਫ ਇੱਕ ਹਜ਼ਾਰ ਰੁਪਏ ਦੇ ਤਿੰਨ ਸੂਟ ਪਿਓਰ ਬ੍ਰਾਂਡਡ ਸਾਰੇ ਗੀਜ਼ਾ ਕਾਟਨ ਦੇ ਲਓ, ਸੈਲਫ ਲਓ, ਆਲ ਓਵਰ ਲਓ, ਚਾਹੇ ਇਹਦੇ ਵਿੱਚ ਸੈਲਫ ਲੀਲਨ ਲਓ, ਹਰ ਤਰ੍ਹਾਂ ਦੀ ਵੈਰਾਈਟੀ ਹਾਜ਼ਰ ਹੈ। ਸਰਦੀਆਂ ਵਾਲੇ ਤੇ ਵੀ ਸਪੈਸ਼ਲ ਛੂਟ ਲਾਤੀ ਹੈ, ਜਿਹੜਾ ਵਿਕਦਾ ਸੀਗਾ ਨੌ ਸੌ ਹਜ਼ਾਰ ਰੁਪਏ ਵਾਲਾ, ਦੇਖੋ ਆ ਵੀ ਕਲਰ ਚਾਰਟ ਬਾਹਰ ਲਾਤੇ ਆਪਾਂ, ਕਿਉਂਕਿ ਕਸਟਮਰ ਇਹ ਵੀ ਮੰਗ ਰਹੇ ਸੀਗੇ, ਅੱਜ ਆਪਾਂ ਇਹ ਵੀ ਬਾਹਰ ਲਗਾਏ ਨੇ ਆਈਟਮਾਂ ਦੇ। ਇਹਨਾਂ ਚੋਂ ਵੀ ਬੰਦ ਦੇ ਬੰਦ ਥਾਨਾਂ ਚੋਂ ਚਾਹੇ ਤੁਸੀਂ ਕਟਵਾ ਲਓ, ਇਹ ਵੀ ਤੁਹਾਨੂੰ ਆਪਾਂ ਹਜ਼ਾਰ ਰੁਪਏ ਦੇ ਤਿੰਨ ਦੇ ਦੇਣੇ ਆ ਜੀ। ਤੇ ਆਪਾਂ ਸੇਲ ਦਾ ਜਿੱਦਾਂ ਤੁਹਾਨੂੰ ਪਹਿਲਾਂ ਪਹਿਲਾਂ ਦੱਸਿਆ ਹੀ ਹੈ ਵੀ ਆਪਾਂ ਕਸਟਮਰ ਦੀ ਮੰਗ ਨੂੰ ਦੇਖਦੇ ਹੋਏ ਆਪਾਂ ਸੇਲ ਦਾ ਵਾਧਾ ਕਰ ਦਿੱਤਾ ਆ। ਜਿੱਦਾਂ ਕਿ ਪਹਿਲਾਂ ਸੀਗਾ ਵੀਹ ਮਈ ਤੋਂ ਲੈ ਕੇ ਇਕੱਤੀ ਮਈ ਤੱਕ, ਹੁਣ ਆਪਾਂ ਕਰ ਦਿੱਤਾ ਜੀ ਅੱਗੇ ਵਧਾ ਕੇ ਦਸ ਦਿਨ ਹੋਰ ਵਧਾ ਦਿੱਤੇ ਨੇ, ਯਾਨੀ ਕਿ ਦਸ ਛੇ ਦੋ ਹਜ਼ਾਰ ਚੌਵੀ, ਦਸ ਜੂਨ ਦੋ ਹਜ਼ਾਰ ਚੌਵੀ ਤੱਕ ਹੁਣ ਸੇਲ ਦਾ ਭਰਪੂਰ ਲਾਭ ਉਠਾ ਸਕਦੇ ਹੋ ਤੁਸੀਂ। ਸਿੰਗਲ ਸਿੰਗਲ ਲੈ ਕੇ ਜਾਓ, ਡਬਲ ਡਬਲ ਲੈ ਕੇ ਜਾਓ ਜੀ, ਸੈੱਟ ਵਾਈਜ਼ ਲੈ ਕੇ ਜਾਓ, ਜਿੱਦਾਂ ਮਰਜ਼ੀ ਲੈ ਕੇ ਜਾਓ, ਵੇਚਣ ਵਾਸਤੇ ਲੈ ਕੇ ਜਾਓ, ਆਪਣੇ ਵਰਤਣ ਵਾਸਤੇ, ਹਰ ਵਿਅਕਤੀ ਦਾ ਇਹਦੇ ਵਿੱਚ ਫਾਇਦਾ ਹੋ ਰਿਹਾ ਵਾ। ਠੀਕ ਹੈ ਜੀ, ਤੇ ਵੱਧ ਤੋਂ ਵੱਧ ਚੜ੍ਹ ਕੇ ਤੁਸੀਂ ਆਪ ਵੀ ਲੈ ਕੇ ਆਣੀ ਹੈ ਵੈਰਾਈਟੀ ਤੇ ਨਾਲ ਹੋਰਾਂ ਨੂੰ ਵੀ ਦੱਸਣਾ ਕਿ ਐਸਕੇ ਟੈਕਸਟਾਈਲ ਦੇ ਉੱਪਰ ਆ ਕੇ ਇਸ ਸੇਲ ਦਾ ਵੱਧ ਤੋਂ ਵੱਧ ਲਾਭ ਉਠਾਇਆ ਜਾਵੇ। ਜਿੱਦਾਂ ਕਿ ਅੱਗੇ ਮੈਂ ਐਡਰੈਸ ਦੱਸਿਆ ਸੀਗਾ, ਨਾਲ ਦੀ ਨਾਲ ਮੈਂ ਤੁਹਾਨੂੰ ਐਡਰੈਸ ਵੀ ਦੁਬਾਰਾ ਦੱਸ ਦੇਣਾ ਚਾਹੁੰਦਾ ਜਿਹੜੇ ਪਹਿਲੀ ਵਾਰ ਵੀਡੀਓ ਦੇਖ ਰਹੇ ਨੇ। ਆਪਣਾ ਐਡਰੈਸ ਹੈਗਾ ਜੀ ਐਸਕੇ ਟੈਕਸਟਾਈਲ, ਲੁਧਿਆਣਾ ਚੰਡੀਗੜ੍ਹ ਹਾਈਵੇ ਹੈ ਜੀ। ਇਹਦੇ ਬਿਲਕੁਲ ਆਪੋਜ਼ਿਟ ਸਾਡੇ ਰਾਜ ਮਹਿਲ ਪੈਲੇਸ ਹੈ। ਰਾਜ ਮਹਿਲ ਪੈਲੇਸ ਦੇ ਯਾਨੀ ਕਿ ਬਿਲਕੁਲ ਆਪੋਜ਼ਿਟ ਸਾਈਡ ਐਸਕੇ ਟੈਕਸਟਾਈਲ ਹੈ। ਤੇ ਸਾਡਾ ਮੋਬਾਈਲ ਨੰਬਰ ਹੈਗਾ ਸੱਤ ਸੱਤ ਇੱਕ ਜ਼ੀਰੋ ਸੱਤ ਛੇ ਛੇ ਜ਼ੀਰੋ ਜ਼ੀਰੋ ਪੰਜ ਤੇ ਸੈਕਿੰਡ ਮੋਬਾਈਲ ਨੰਬਰ ਹੈਗਾ ਜੀ ਇਕਿਆਸੀ ਪਚਾਨਵੇਂ ਨੱਬੇ ਇੱਕੀ ਤਰਤਾਲੀ। ਸੱਤਰ ਇੱਕ ਸੌ ਸੱਤ ਛਿਆਲੀ ਜ਼ੀਰੋ ਜ਼ੀਰੋ ਪੰਜ, ਸੈਕਿੰਡ ਇਕਿਆਸੀ ਪਚਾਨਵੇਂ ਨੱਬੇ ਇੱਕੀ ਤਰਤਾਲੀ। ਇਹ ਸਾਡੇ ਦੋਨੋਂ ਮੋਬਾਈਲ ਨੰਬਰ ਨੇ, ਤੁਸੀਂ ਕਾਲ ਕਰਕੇ ਆ ਸਕਦੇ ਹੋ, ਲੋਕੇਸ਼ਨ ਮੰਗਵਾ ਸਕਦੇ ਹੋ। ਤੇ ਲੋਕੇਸ਼ਨ ਬਹੁਤ ਹੀ ਸੌਖੀ ਹੈਗੀ ਆ ਤੇ ਜ਼ਿਆਦਾ ਹੁਣ ਸਮਾਂ ਨਾ ਤੁਸੀਂ ਵੇਸਟ ਕਰੋ, ਜਲਦੀ ਤੋਂ ਜਲਦੀ ਤੁਸੀਂ ਆ ਕੇ ਇਸ ਸੇਲ ਦਾ ਵੱਧ ਤੋਂ ਵੱਧ ਲਾਭ ਉਠਾਓ ਜੀ।
ਸੋ ਵੀਰ ਜੀ ਨੇ ਤੁਹਾਨੂੰ ਸਾਰੀ ਜਾਣਕਾਰੀ ਦੱਸ ਦਿੱਤੀ ਹੈ। ਇਹਨਾਂ ਦੇ ਇੱਕ ਵਾਰੀ ਜ਼ਰੂਰ ਆਓ, ਕਿਉਂਕਿ ਅਸੀਂ ਦੋ ਵਾਰ ਪਹਿਲਾਂ ਵੀਡੀਓ ਪਾ ਚੁੱਕੇ ਹਾਂ। ਸੋ ਬਹੁਤ ਵਧੀਆ ਤੁਹਾਡਾ ਸਹਿਯੋਗ ਮਿਲਿਆ, ਇਹਨਾਂ ਨੂੰ ਬੜਾ ਰਿਸਪੌਂਸ ਮਿਲਿਆ। ਸੋ ਇਹ ਸੇਲ ਇਹਨਾਂ ਨੇ ਹੋਰ ਵਧਾ ਦਿੱਤੀ ਹੈ, ਜੋ ਦਸ ਜੂਨ ਤੱਕ ਇਹ ਸੇਲ ਹੁਣ ਚੱਲੇਗੀ। ਜਿਹੜੇ ਗਾਹਕ ਹੁਣ ਤੱਕ ਨਹੀਂ ਆਏ, ਜਿਹੜੀਆਂ ਭੈਣਾਂ ਨਹੀਂ ਆ ਸਕੀਆਂ, ਸੋ ਸਾਨੂੰ ਵੀ ਕਈ ਵਾਰ ਕਾਲਾਂ ਆਉਂਦੀਆਂ ਰਹੀਆਂ ਨੇ ਕਿ ਸੇਲ ਨੂੰ ਥੋੜਾ ਜਿਹਾ ਵਧਾ ਦਿੱਤਾ ਜਾਵੇ, ਕਿਉਂਕਿ ਚੋਣਾਂ ਦਾ ਦੌਰ ਚੱਲ ਰਿਹਾ ਹੈ। ਕਈਆਂ ਦੇ ਸਾਨੂੰ ਫੋਨ ਆਏ ਆ ਕਿ ਅਸੀਂ ਚੋਣਾਂ ਦੇ ਵਿੱਚ ਬਿਜੀ ਆ, ਅਸੀਂ ਚੋਣਾਂ ਤੋਂ ਬਾਅਦ ਜਾਣਾ ਚਾਹੁੰਦੇ ਆ। ਜੋ ਸੇਲ ਹੈ ਵਧਾ ਦਿੱਤੀ ਗਈ ਹੈ, ਦਸ ਦਿਨ ਲਈ ਹੋਰ ਵਧਾ ਦਿੱਤੀ ਗਈ ਹੈ। ਸੋ ਬੇਨਤੀ ਹੈ, ਸਾਡੀ ਅਪੀਲ ਹੈ ਕਿ ਤੁਸੀਂ ਇਹਨਾਂ ਕੋਲ ਆਓ ਅਤੇ ਲਾਭ ਉਠਾਓ। ਜੈਂਟਸ ਦਾ ਵੀ ਪੂਰਾ ਲਾਭ ਹੈ, ਕਿਉਂਕਿ ਕੁੜਤੇ ਪਜਾਮੇ ਇਹਨਾਂ ਨੇ ਜੋ ਦੱਸੇ ਹੈ ਅਤੇ ਪੈਂਟਾਂ ਸ਼ਰਟਾਂ ਵੀ ਨੇ ਇਹਨਾਂ ਕੋਲ, ਅਤੇ ਬੀਬੀਆਂ ਦੇ ਲਈ ਸੂਟਾਂ ਦੇ ਭੰਡਾਰਾਂ ਦੇ ਭੰਡਾਰ ਪਏ ਨੇ। ਤੇ ਆਓ, ਇੱਥੇ ਆਪਣਾ ਲਾਭ ਉਠਾਓ।